ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਅਤੇ ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਇੱਕ ਲੜਕੀ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਅਤੇ ਸਹੁਰੇ ਪਰਿਵਾਰ ਵਿਰੁੱਧ ਜਿਹੜਾ ਮਾਮਲਾ ਦਰਜ ਹੋ ਗਿਆ। ਦੱਸ ਦਈਏ, ਸਹੁਰਿਆਂ ਤੋਂ ਪਰੇਸ਼ਾਨ ਹੋ ਕੇ ਰਸੂਲਪੁਰ ਪਿੰਡ ਦੀ ਇੱਕ ਔਰਤ ਨੇ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ। ਸਦਰ banga ਥਾਣਾ police ਨੇ ਮ੍ਰਿਤਕਾ ਦੇ ਪਤੀ, ਸਹੁਰਾ ਅਤੇ ਸੱਸ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। police ਨੂੰ ਦਿੱਤੀ ਸ਼ਿਕਾਇਤ 'ਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਭਗਤਪੁਰ ਦੀ ਰਹਿਣ ਵਾਲੀ ਬਲਵਿੰਦਰ ਕੌਰ ਨੇ ਕਿਹਾ ਕਿ ਉਸ ਦੀਆਂ ਦੋ ਧੀਆਂ ਹਨ। ਉਸ ਨੇ ਨਵੰਬਰ 2022 'ਚ ਆਪਣੀ ਛੋਟੀ ਧੀ ਮਨਪ੍ਰੀਤ ਕੌਰ ਦਾ ਵਿਆਹ banga ਦੇ ਰਸੂਲਪੁਰ ਪਿੰਡ ਦੇ ਵਸਨੀਕ ਹਰਪ੍ਰੀਤ ਸਿੰਘ ਨਾਲ ਕਰ ਦਿੱਤਾ। ਵਿਆਹ ਤੋਂ ਲਗਭਗ 1 ਸਾਲ ਬਾਅਦ ਉਸ ਦਾ ਜਵਾਈ ਹਰਪ੍ਰੀਤ ਸਿੰਘ ਉਸ ਦੀ ਧੀ ਮਨਪ੍ਰੀਤ ਕੌਰ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜਾ ਕਰਨ ਲੱਗ ਪਿਆ। ਇਸ ਵਿਆਹ ਤੋਂ ਹਰਪ੍ਰੀਤ ਕੌਰ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ, ਜੋ ਹੁਣ 9 ਮਹੀਨੇ ਦਾ ਹੈ। 30 ਜੂਨ ਨੂੰ ਉਹ ਆਪਣੀ ਧੀ ਮਨਪ੍ਰੀਤ ਨੂੰ ਮਿਲਣ ਲਈ ਰਸੂਲਪੁਰ ਪਿੰਡ ਆਈ ਸੀ, ਜਿੱਥੇ ਉਸ ਦੇ ਜਵਾਈ ਹਰਪ੍ਰੀਤ ਸਿੰਘ ਦਾ ਉਸ ਦੀ ਧੀ ਪ੍ਰਤੀ ਰਵੱਈਆ ਠੀਕ ਨਹੀਂ ਜਾਪਦਾ ਸੀ। ਧੀ ਮਨਪ੍ਰੀਤ ਕੌਰ ਨੇ ਉਸ ਨੂੰ ਦੱਸਿਆ ਕਿ ਹਰਪ੍ਰੀਤ ਸਿੰਘ ਨੇ ਉਸ ਨੂੰ 15 ਲੱਖ ਰੁਪਏ ਲੈ ਕੇ ਤਲਾਕ ਦੇਣ ਲਈ ਕਿਹਾ ਸੀ। ਉਸ ਤੋਂ ਬਾਅਦ ਧੀ ਦਾ ਮੋਬਾਈਲ ਤੇ ਕਈ ਵਾਰ ਫੋਨ ਕੀਤਾ, ਪਰ ਉਸਨੇ ਫੋਨ ਨਹੀਂ ਚੁੱਕਿਆ। ਸ਼ਾਮ ਕਰੀਬ 7:30 ਵਜੇ ਉਸ ਨੂੰ ਉਸਦੀ ਧੀ ਦੀ ਸੱਸ ਦਾ ਫੋਨ ਆਇਆ ਕਿ ਮਨਪ੍ਰੀਤ ਕੌਰ ਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਅਤੇ ਉਹ ਉਸ ਨੂੰ nawanshahr ਦੇ ਇੱਕ ਨਿੱਜੀ ਹਸਪਤਾਲ ਵਿਖੇ ਲੈ ਕੇ ਜਾ ਰਹੇ ਹਨ। ਜਦੋਂ ਉਹ ਹਸਪਤਾਲ ਪਹੁੰਚੇ, ਮਨਪ੍ਰੀਤ ਕੌਰ ICU ਵਿੱਚ ਦਾਖਲ ਸੀ। ਬੁੱਧਵਾਰ ਦੁਪਹਿਰ 2:30 ਵਜੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਬਲਵਿੰਦਰ ਕੌਰ ਨੇ ਦੋਸ਼ ਲਗਾਇਆ ਕਿ ਉਸ ਦੀ ਧੀ ਨੇ ਆਪਣੇ ਪਤੀ ਹਰਪ੍ਰੀਤ ਸਿੰਘ ਅਤੇ ਉਸ ਦੀ ਸੱਸ ਅਤੇ ਸਹੁਰੇ ਵੱਲੋਂ ਤਲਾਕ ਦੀ ਧਮਕੀ ਕਾਰਨ ਖੁਦਕੁਸ਼ੀ ਕੀਤੀ ਹੈ। ਦੂਜੇ ਪਾਸੇ ਥਾਣਾ ਸਦਰ banga ਦੇ ਇੰਚਾਰਜ ਰਾਮਪਾਲ ਨੇ ਦੱਸਿਆ ਕਿ ਮ੍ਰਿਤਕਾ ਦੀ ਲਾਸ਼ ਨੂੰ ਇਸ ਤਰ੍ਹਾਂ ਹਿਰਾਸਤ 'ਚ ਲੈ ਕੇ banga ਦੇ ਸ਼ਿਵਪੁਰੀ ਸ਼ਮਸ਼ਾਨ ਘਾਟ 'ਚ ਮੁਰਦਾ ਘਰ 'ਚ ਰੱਖਿਆ ਗਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਤਸਵੀਰ।
ਮੈਨੂੰ ਇਨਸਾਫ ਚਾਹੀਦਾ। ਮੈਨੂੰ ਨਹੀਂ ਪਤਾ ਇਹਨੇ ਕੁੜੀ ਮੇਰੀ ਨੂੰ ਕੀ ਕਰ ਦਿੱਤਾ ਮੇਰੇ ਮਗਰੋਂ।
ਕੀ ਨਾਂ ਸੀ ਤੁਹਾਡੀ ਕੁੜੀ ਦਾ? ਕਿੱਥੇ ਵਿਆਹੀ ਸੀ?
ਰਸੂਲਪੁਰ ਵਿਆਹੀ ਸੀ।
ਇੱਕ ਹੀ ਘਰ। ਤੁਹਾਡਾ ਪਿੰਡ ਕਿਹੜਾ ਜੀ?
ਭਗਤਪੁਰ।
ਕਿਹੜਾ ਜ਼ਿਲ੍ਹਾ ਜੀ?
ਹੁਸ਼ਿਆਰਪੁਰ।
ਕੀ ਕਹਿਣਾ ਤੁਹਾਡਾ, ਕੀ ਗੱਲ ਹੋਈ?
ਮੈਨੂੰ ਇਨਸਾਫ ਚਾਹੀਦਾ। ਕਿਸੇ ਦੀ ਧੀ ਨਾ ਏਦਾਂ ਦਾ ਕੰਮ ਹੋਵੇ ਨਾ, ਜੋ ਮੇਰੀ ਧੀ ਨਾ ਹੋਇਆ।
ਭੈਣ ਜੀ, ਦੁਖੀ ਨਾ ਹੋਵੋ, ਸਾਰਿਆਂ ਨੂੰ ਦੁੱਖ ਹੈ, ਸਾਨੂੰ ਵੀ, ਸਾਡੀ ਵੀ ਭੈਣਾਂ ਵਰਗੀ ਹੈ। ਕੀ ਗੱਲ ਕੀ ਹੋਈ ਹੈ, ਮਾੜਾ ਦਿਓਗੇ ਜਾਣਕਾਰੀ?
ਵੇਖੋ।
ਦੱਸੋ ਨਾ, ਤੁਹਾਨੂੰ ਪਰੇਸ਼ਾਨ ਜੋ ਹੋਇਆ ਤੇ ਦੱਸੋ ਨਾ।
ਡੈੱਡ ਬੋਡੀ ਲੈਣ ਗਏ ਆ।
ਡੈੱਡ ਬੋਡੀ ਲੈਣ ਜਾਣ।
ਇਹ ਪੁੱਛਦੇ ਵੀ ਕੀ ਕਾਹਤੇ ਹੋਇਆ ਕਾਰਨ?
ਕੀ ਸਮਝਦੇ ਹੋ ਤੁਸੀਂ, ਕੀ ਗੱਲ ਕੀ ਹੋਈ ਹੈ?
ਪਤਾ ਨਹੀਂ, ਮੈਂ ਤਾਂ 5 ਵਜੇ ਬੜੀ ਸੋਹਣੀ ਗਈ ਆ ਜੀ ਛੱਡ ਕੇ, ਬੜੀ ਸੋਹਣੀ ਨੂੰ ਛੱਡ ਕੇ ਗਈ ਆ। ਜਦ ਮੈਂ ਮੁੜ ਮਗਰ ਮੈਨੂੰ ਫੋਨ ਕਰਦੇ ਆ, ਮੈਨੂੰ ਨਹੀਂ ਪਤਾ ਇਹਨੇ ਕੀ ਕੀਤਾ ਮਗਰੋਂ ਕੁੜੀ ਮੇਰੀ ਨੂੰ। ਮੈਨੂੰ ਕਹਿੰਦੇ ਹਸਪੀਟਲ ਨੂੰ ਆ ਜਾਓ, ਰਾਜਾ ਹਸਪੀਟਲ ਨੂੰ ਲੈ ਕੇ ਚੱਲਦੇ ਆ।
ਨਹੀਂ, ਪਹਿਲਾਂ ਉਹਨਾਂ ਨੇ ਕਿਹਾ ਕਿ
ਭੈਣ ਜੀ, ਤੁਸੀਂ ਹੁਣ police ਨੂੰ ਮਿਲ ਕੇ ਆਏ ਹੋ, ਕੀ ਦੱਸ ਕੇ ਆਏ ਹੋ ਉਹਨਾਂ ਨੂੰ?
ਪਹਿਲਾਂ
ਪਹਿਲਾਂ ਉਹਨੇ ਮੁਜਾਰਾ ਸਾਹਿਬ ਗਿਆ, ਫਿਰ ਉਹਦਾ ਕਿਹਾ,
ਕੀ ਬਿਆਨ ਦਿੱਤੇ ਤੁਸੀਂ?
ਪਹਿਲਾਂ ਮੁਜਾਰਾ ਸਾਹਿਬ ਕਿਹਾ, ਫੇਰ ਕਹਿੰਦੇ ਸੇਠੀ ਦੇ ਆ ਜਾਵੋ, ਸੇਠੀ ਦੇ ਨਹੀਂ, ਫੇਰ ਕਹਿੰਦੇ ਰਾਜਾ ਹਸਪੀਟਲ ਆ ਜਾਵੋ।
ਫਿਰ
ਤੇ ਮੈਂ ਤਾਂ ਘੁੰਮਦੀ ਰਹੀ ਸਾਰੀ ਰਾਤ, ਕੋਈ ਨੀ ਚੱਕਰਾਂ 'ਚ।
ਬਸ ਇਹੀ। ਮੈਂ ਠੀਕ ਹੈ ਭਾਜੀ, ਸਾਡੇ ਕੋਲ ਕਹਿਣ ਲਈ ਕੁਝ ਨਹੀਂ ਬਚਿਆ। ਸਾਡੀ ਧੀ ਚਲੇ ਗਈ, ਸਾਡਾ ਸਾਰਾ ਕੁਝ ਚਲੇ ਗਿਆ। ਸਾਨੂੰ ਉਹ ਦੱਸ ਦਿੰਦੇ ਫੋਨ ਕਰਕੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ, ਕੀ ਨਹੀਂ ਹੋਇਆ, ਸਾਨੂੰ ਬਿਲਕੁਲ ਨਹੀਂ ਸੀ ਹੋਣਾ। ਸਾਨੂੰ ਉਹ ਗਲਤ ਪਾਸੇ ਹਸਪੀਟਲਾਂ 'ਚ ਘੁਮਾਈ ਗਏ। ਸਾਡੇ ਉਹਨੇ ਟਾਈਮ ਕਾਫੀ ਖਰਾਬ ਕਰਤਾ। ਜਦ ਅਸੀਂ ਉੱਥੇ ਹਸਪੀਟਲ ਪਹੁੰਚੇ, ਸਾਡੀ ਲੜਕੀ ਬੇਹੋਸ਼ ਪਈ ਸੀਗੀ। ਸਾਨੂੰ ਕੁਝ ਨਹੀਂ ਪਤਾ ਲੱਗਾ ਉਹਦੇ ਸਹੁਰੇ ਨੇ ਉਹਨਾਂ ਨੇ ਕੀ ਕੀਤਾ। ਸਾਨੂੰ ਮਿਲਣ ਵੀ ਨਹੀਂ ਦਿੱਤਾ, ਸਾਨੂੰ ਨਾ ਉਹਨਾਂ ਨੇ ਕੁਝ ਦੱਸਿਆ। ਬਸ ਭਾਜੀ।
ਤੁਸੀਂ ਭੈਣ ਜੀ ਹੁਣ ਥਾਣੇ ਆਏ ਹੋ, police ਵੱਲੋਂ ਤੁਸੀਂ ਇਨਸਾਫ ਮੰਗਣ ਆਏ ਹੋ, police ਨੂੰ ਕੀ ਦੱਸ ਕੇ ਆਏ ਹੋ, ਕੀ ਬਿਆਨ ਦੇ ਕੇ ਆਏ ਹੋ?
ਬਸ ਉਹਨਾਂ ਨੇ ਆਪਣੀ ਕਾਰਵਾਈ ਭਾਜੀ ਕਰਨਗੇ ਜੋ ਵੀ ਆ, ਫਿਰ ਭਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
FIR।
ਸਾਤੋਂ ਤਾਂ ਭਾਜੀ ਬੋਲਿਆ ਵੀ ਨਹੀਂ ਜਾਂਦਾ ਹੈਗਾ।
ਕਿਹਨੂੰ ਕਸੂਰਵਾਰ ਕਿਹਨੂੰ ਠਹਿਰਾਉਂਦੇ ਹੋ? ਤੁਹਾਡੇ ਹਿਸਾਬ ਨਾਲ ਕੌਣ ਕਸੂਰਵਾਰ?
ਉਹ ਹੁਣ ਕਾਨੂੰਨੀ ਕਾਰਵਾਈ ਹੋਵੇਗੀ, ਫਿਰ ਸਾਰਾ ਕੁਝ ਪਤਾ ਚੱਲ ਜਾਏਗਾ।
ਨਹੀਂ, ਤੁਸੀਂ ਤਿੰਨਾਂ ਦੱਸੋ ਨਾ।
ਸਹੁਰਾ ਪਰਿਵਾਰ ਆ, ਹਰਪ੍ਰੀਤ ਆ, ਉਹਨਾਂ ਦੇ ਘਰ ਵਾਲਾ, ਉਹਨਾਂ ਦੀ ਸੱਸ ਆ, ਉਹਨਾਂ ਦਾ ਸਹੁਰਾ ਆ। ਹਾਂਜੀ, ਉਹ ਜ਼ਿੰਮੇਵਾਰ ਆ। ਉਹਨਾਂ ਦੀ ਇਹ ਗਲਤੀ, ਉਹਨੇ ਸਾਨੂੰ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਫੋਨ ਨਹੀਂ ਕਿਸੇ ਰਿਸ਼ਤੇਦਾਰ ਨੂੰ, ਕੁੜੀ ਦੀ ਮਾਂ ਨੂੰ, ਕਿਸੇ ਨੂੰ ਵੀ, ਪਿੰਡ ਦੇ ਸਰਪੰਚ ਜਾਂ ਕਿਸੇ ਨੂੰ ਵੀ, ਕਿਸੇ ਨੂੰ ਪਿੰਡ ਦਿਆਂ ਨੂੰ ਵੀ ਨਹੀਂ ਸਾਨੂੰ ਧੂ ਕੱਢੀ ਉਹਨਾਂ ਨੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ। ਸਾਨੂੰ ਇਸ ਗੱਲ ਦਾ ਬਹੁਤ ਆ, ਜੋ ਸਾਡੀ ਲੜਕੀ ਨਾਲ ਜੋ ਹੋਇਆ ਕਿਸੇ ਨਾਲ ਵੀ ਆਉਣ ਵਾਲੇ ਟਾਈਮ 'ਚ ਨਾ ਹੋਵੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਚਿਰ ਹੋ ਗਿਆ ਤੁਸੀਂ ਕੁੜੀ ਨੂੰ ਵਿਆਹ ਨੂੰ?
ਦੱਸ ਦਿਓ।
ਬਸ ਇੱਕ ਲੜਕਾ ਆ, ਉਹਦੇ ਬੇਟਾ ਆ,
9।
9 ਮਹੀਨੇ ਦਾ ਆ। ਤਾਂ
ਭੈਣ ਜੀ, ਸਾਨੂੰ ਵੀ ਦੁੱਖ ਹੈ, ਤੁਸੀਂ ਖੁੱਲ੍ਹ ਕੇ ਦੱਸੋ, ਕਿਉਂਕਿ ਗੱਲ ਤਾਂ ਸਮਾਜ ਦੇ ਵਿੱਚ ਇਦਾਂ ਦੇ ਭਾਣੇ ਬਹੁਤ ਵਾਪਰਦੇ ਨੇ।
ਹਾਂਜੀ, ਉਹ
ਸਮਾਜ ਨੂੰ ਪਤਾ ਲੱਗੇ, ਸੱਚਾਈ ਦਾ ਪਤਾ ਲੱਗੇ, ਕਿਉਂਕਿ ਬਾਕੀਆਂ ਨੂੰ ਵੀ ਥੋੜੇ ਕੰਨ ਹੋਣ। ਤੁਸੀਂ ਦੁੱਖ ਹੈ, ਸਾਨੂੰ ਵੀ ਦੁੱਖ ਹੈ, ਅਸੀਂ ਵੀ ਤੁਹਾਡੇ ਦੁੱਖ ਦੇ ਵਿੱਚ ਸਾਂਝੀ ਵਾਲ ਆ। ਦੱਸੋ ਸੱਚਾਈ ਕੀ ਸਮਝਦੇ ਹੋ ਕਿ ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਅੰਦਰ ਪੈ ਗਈਆਂ ਦੋਨੇ ਹੀ। ਮੈਂ ਉਹਨਾਂ ਦੀ ਭੂਆ ਆ, ਇਹ ਮਾਂ ਆ। ਤਾਂ ਸਾਨੂੰ ਡਾਕਟਰ ਨੇ ਅੰਦਰ ਵੜਨ ਨਹੀਂ ਦਿੱਤਾ, ਕਹਿੰਦੇ ਬਾਹਰ ਚਲੋ। ਮੈਂ ਕਿਹਾ ਜਾਂ ਉਹਨਾਂ ਦੇ ਹਸਬੈਂਡ ਜਾ ਸਕਦੇ, ਸਾਨੂੰ ਕਿਉਂ ਨਹੀਂ ਜਾਣ ਦਿੰਦੇ? ਅਸੀਂ ਵੀ ਹੱਥੀਂ ਸਾਡੀ ਧੀ ਆ, ਅਸੀਂ ਦੇਖਣਾ ਚਾਹੁੰਦੇ ਆ। ਕਹਿੰਦੇ ਬਾਕੀ ਅਸੀਂ ਆਪਣੀ ਕਾਰਵਾਈ ਕਰੂੰਗੇ, ਤੁਸੀਂ ਬਾਹਰ ਚਲੋ, ਫਿਰ ਤੁਹਾਨੂੰ ਸੱਦਾਂਗੇ। ਜਦ ਆਏ ਉਹ ਆਪਣੇ ਐਮਰਜੈਂਸੀ ਸੀ, ਬਾਅਦ ਚ ICU ਚ ਲੈ ਗਏ। ਫਿਰ ਕਹਿੰਦੇ 72 ਘੰਟੇ ਮਗਰੋਂ ਤੁਹਾਡਾ ਪਤਾ ਲੱਗੇਗਾ। ਬਸ ਫਿਰ ਸਾਨੂੰ 2:30 ਵਜੇ ਇਹੀ ਪਤਾ ਲੱਗਾ ਫਿਰ ਕੁੜੀ ਆਪਣੇ।
police ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਭਾਜੀ ਉਹ ਦੇਖਦੇ ਆ ਹੁਣ, ਬਾਕੀ ਇਹਨਾਂ ਨੂੰ ਪਤਾ ਆ, ਸਾਡੇ ਨਾਲ ਪੰਚਾਇਤ ਮੈਂਬਰ ਹੋਏ ਆ।
ਮਾਤਾ ਜੀ, ਬੜੀ ਦੁੱਖ ਵਾਲੀ ਗੱਲ ਹੋਈ ਹੈ, ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਇਹਨਾਂ ਦਾ ਵੀ ਲੈ ਲਓ, ਸਾਡੇ ਸਰਪੰਚ ਆ।
ਹਾਂਜੀ।
ਹਾਂ, ਪਰਚਾ ਹੋਣਾ ਚਾਹੀਦਾ ਜਿਹਦਾ।
ਪਰਚਾ ਹੋਣਾ ਚਾਹੀਦਾ ਜਿਹਨੇ ਸਾਡੀ ਕੁੜੀ ਨਾਲ ਕੀਤਾ, ਉਹਨਾਂ ਨਾਲ ਵੀ ਏਦਾਂ ਹੀ ਹੋਵੇ।
ਕੀ ਸਮਝਦੇ ਹੋ, ਕਿੱਦਾਂ ਮੌਤ ਕਿੱਦਾਂ ਹੋਈ ਹੈ?
ਤੇ ਹਾਲੇ ਹੁਣ ਪੋਸਟਮਾਰਟਮ ਤੇ ਪਤਾ ਲੱਗੂਗਾ ਜੀ, ਕੱਲ ਪੋਸਟਮਾਰਟਮ। ਇਹ ਆ ਕਿ ਦਵਾਈ ਖਾਧੀ ਕੁੜੀ ਨੇ, ਦਿੱਤੀ ਆ ਜਾਂ ਖਾਧੀ ਆ, ਇਹਦੇ ਬਾਰੇ ਕੋਈ ਪਤਾ ਨਹੀਂ।
ਸਾਨੂੰ ਕੁਛ ਨਹੀਂ ਪਤਾ।
ਸਾਡਾ ਮੇਰਾ ਸਰ ਬੱਚਾ ਉਹਨਾਂ ਦੇ ਕੋਲ।
ਦੇਖੋ ਜੀ, ਸਾਡੀ ਲੜਕੀ ਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਔਰ ਮਾੜਾ ਹੋਇਆ। ਜੋ ਵੀ ਜਿਹਨੇ ਵੀ ਦੋਸ਼ੀ ਨੇ ਦੋਸ਼ ਕੀਤਾ, ਜਿਹਨੇ ਵੀ ਗਲਤੀ ਕੀਤੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਨਸਾਫ ਇਹੀ ਹੈ। ਅਸੀਂ ਤਾਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੇ ਸਾਡੀ ਲੜਕੀ ਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਸਾਨੂੰ ਇਨਸਾਫ ਚਾਹੀਦਾ। ਜੋ ਇਹਨਾਂ ਦੀ ਮਦਰ ਮੰਗਦੀ ਹੈ ਵੀ ਮੈਨੂੰ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਉਹ ਹੋਣੀ ਵੀ ਚਾਹੀਦੀ ਹੈ। ਇਹ ਕੀਤੀ ਆ।
ਹਾਂ, ਬਸ ਸਾਨੂੰ।
ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੋ ਵੀ ਇਹਨਾਂ ਦਾ ਬਣਦਾ ਹੱਕ ਉਹ ਮਿਲਣਾ ਚਾਹੀਦਾ। ਇਹਨਾਂ ਦਾ ਇਹੀ ਹੈ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪਰਚੇ ਹੋਣੇ ਚਾਹੀਦੇ ਆ।
ਕੀ ਸਮਝਦੇ ਹੋ, ਸਹੁਰਾ ਪਰਿਵਾਰ ਵੱਲੋਂ ਉਹਨੂੰ ਮਾਰਿਆ ਗਿਆ?
ਸਰਵਾਰ ਸਾਰਾ ਪਰਿਵਾਰ ਵੱਲੋਂ ਹੋਇਆ ਹੈ। ਇਹ ਕੱਲ ਜਾ ਕੇ ਆਏ ਆ, ਬੜੇ ਵਧੀਆ ਸੀਗੇ।